छोटे बस कह देना सूर्य भाई।
हाँ, चलो चलो, डालो।
डालो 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 डालो।
बस अब ये इसके साथ साथ।
बस।
अब इधर भी डाल।
ਅੱਛਾ, ਇਦਾਂ ਡਾਲਣਾ।
ਨਹੀਂ, ਸ਼ੇਪ ਨਹੀਂ ਕਿਤੇ ਬਣਦੀ, ਉਠਾਣਾ ਇਹਦੇ ਨਾਲ। ਕਿੰਨਾ ਵਜਨ ਇਹਦੇ ਨਾਲ? ਆਪਣੇ ਉਹਦੇ ਨਾਲ ਚੱਕ ਲੈਂਦਾ।
ਅੱਛਾ, ਇਹ ਗੱਲ ਹੈ।
ਹੂੰ। ਵਾਹ ਯਾਰ, ਇਹ ਤਾਂ ਬਹੁਤ ਵਧੀਆ ਚੀਜ਼ ਲੱਗੀ ਮੈਨੂੰ।
ਵਾਹ, ਬਣਾ ਫਿਰ ਬਣ
हाँ। अच्छा सूर्य भाई, मेरे को आप ये बता रहे थे हिमाचल में।
हाँ।
आप जल्दी जा रहे हैं ना, ले जाते हो।
रुक
ਚਲੋ ਜੀ, welcome back to new vlog. ਕੀ ਹਾਲ ਚਾਲ ਸਾਰਿਆਂ ਦਾ? ਤੇ ਆਵਾਜ਼ ਥੋੜੀ ਜਿਹੀ ਇਦਾਂ ਵਾ ਕਿਉਂਕਿ ਠੰਡ ਬਹੁਤ ਹੈ ਇੱਥੇ। ਪਹਾੜ ਦੇਖੋ ਤੁਸੀਂ, ਹਿਮਾਚਲ ਚ ਆਏ ਹੋਏ ਆ ਰਾਈਡਿੰਗ ਕਰਨ, ਕੈਂਪਿੰਗ ਕਰਨ, ਜੰਗਲਾਂ ਦੇ ਵਿੱਚ, ਘਣੇ ਜੰਗਲ ਚ ਗਏ ਸੀਗੇ, ਠੀਕ ਹੈ। ਐਵੇਂ ਦੇ ਨਹੀਂ ਜਿਹੜੇ ਆ ਤੁਹਾਨੂੰ ਦੱਸਦੇ ਪਏ, ਉਹ ਤਾਂ ਇਹ ਤੋਂ ਪਰਲੀ ਸਾਈਡ ਆ ਘਣੇ ਜੰਗਲ ਉਚਾਈ ਤੇ। ਉਧਰ ਧੁੱਪ ਆ ਗਈ ਹੁਣ, ਥੋੜੀ ਦੇਰ ਬਾਅਦ ਕੱਲ ਤਰ੍ਹਾਂ ਆਊਗੀ। ਆਹ ਦੇਖੋ ਤੁਰੇ ਫਿਰਦੇ ਸਾਰੇ ਹੈ। ਹੁਣ ਰਸੋਈ ਵਿੱਚ ਐਨ ਬਹਿ ਜਾ। ਅੱਛਾ, ਬ੍ਰਸ਼ ਕਰਨ ਚੱਲੇ ਆ। ਹੂੰ। ਉਹ ਵੇਖੋ ਬਿੱਲਾ, ਬਹੁਤ ਤਗੜੇ ਤਗੜੇ ਬਿੱਲੇ ਆ ਇੱਥੇ।
ਰਸੋਈ ਚ ਸੌਂਦਾ ਹੈ।
ਇਹ ਨਾ ਉੱਪਰ ਦੀ ਆ ਜਾਂਦਾ ਚਿਮਣੀ ਰਾਹੀਂ ਤੇ ਰਸੋਈ ਚ ਸੌਂਦਾ ਏ। ਨਾ ਕਬਲਾ ਮਾਊ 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 ਮਿਆਉ।
ਮਾਊ।
ਮਾਂ।
ਕਿੱਥੇ ਆ?
ਹੂੰ ਹੂੰ।
ਫੜ ਲਾ, ਹੱਥ ਲਾ। ਆ ਜਾ ਆ ਜਾ। ਕਿੰਨਾ ਘੈਂਟ ਯਾਰ, ਐਵੇਂ ਦਾ ਮੈਂ ਪੰਜਾਬ 'ਚ ਬਿੱਲਾ ਹੀ ਨਹੀਂ ਵੇਖਿਆ, ਸੁਰਮੇ ਰੰਗਾ। ਤਕੜਾ ਹੀ ਬੜਾ, ਪਤਾ ਨਹੀਂ ਕੀ ਖਾਂਦਾ ਰਹਿੰਦਾ ਈ। ਮੇਰਾ ਮੋਬਾਈਲ ਨਾ ਚੁੱਕ ਕੇ ਲੈ ਜੀ। ਮੂੰਹ ਵੇਖਿਓ ਓਏ, ਜਿੱਦਾਂ ਲੜਾਈ ਕੀਤੀ ਹੁੰਦੀ ਇਹਨੇ।
ਸਵੇਰੇ ਸਵੇਰੇ ਲੱਕੜਾਂ ਚੀਰ ਕੇ, ਠੀਕ ਹੈ ਜੀ, ਅੰਦਰ ਲੈ ਕੇ ਗਏ ਸੀ ਅਸੀਂ। ਰੁਕ ਜਾਓ, ਹਨਾ, ਧਿਆਨ ਸੇ ਪਕੜ। ਇੱਕ ਮਿੰਟ ਯਾਰ, ये आपने ऐसे पकड़ा हाँ, ਹੈ ਨਾ, ਇਹ ਸਹੀ ਹੈ।
ਹੂੰ।
ਚਲੋ ਗਾਇਜ਼, ਆਪਾਂ ਹਿਮਾਚਲ ਦੇ ਵਿੱਚ ਤੁਰੇ ਫਿਰਦੇ ਆ ਤੇ ਅੱਜ ਅਸੀਂ ਤਿਆਰੀ ਕਰਨੀ ਆ ਘਰੇ ਜਾਣ ਦੀ। ਉਹਨਾਂ ਨੂੰ ਫੜਾ ਦਿਓ, ਤੁਸੀਂ ਜਾਣਾ ਹੋਣਾ, ਜਾਓ। ਚਲੋ ਗਾਇਜ਼, ਤੇ ਉਹਨਾਂ ਨਾਲ ਮਿਲਾਉਣੇ ਆ ਜਸਕਰਨ ਹੁਣਾਂ ਨਾਲ ਤੁਹਾਨੂੰ। ਵਲੌਗ ਬਣਦਾ ਪਿਆ ਬਿੱਲਾ। ਓ ਆ ਬਣਾ ਬਣਾਓ ਜਸਕਰਨ ਓਏ,
ਨਾਲਾ ਯਾਰ। ਹਾਂ,
ਉਹ ਆ ਉਹਨੇ ਚੱਕ ਹੀ ਲਿਆ ਬਿੱਲਾ।
ਦੇਖੋ।
ਹਾਂ, ਲਿਆਈ।
ਹਾਂ,
ਨਹੀਂ ਨਹੀਂ, ਬੋਲੋ ਵੀਰੇ ਕੁਛ।
ਇੰਨਾ ਕੰਫਰਟੇਬਲ ਆ।
ਲੈ ਵੀ,
ਹਿਮਾਚਲ ਦੇ ਵਿੱਚ ਆ ਕੇ ਬਿੱਲੇ ਚੱਕ ਕੇ ਢੋਲੇ ਵਾਲੇ ਪਿੰਡ ਲੈ ਜਾਣੇ, ਆਪਾਂ ਘਰੇ ਹੀ ਲੈ ਜਾਣਾ ਬਿੱਲਾ ਇਹ ਵਾਲਾ, ਬੜਾ ਸੋਹਣਾ ਲੱਗਾ ਹਨਾ
ਲਓ ਵੀ, ਲਓ ਗਾਇਜ਼, ਆ ਬਿੱਲੇ ਨੇ ਬਿੱਲਾ ਚੱਕ ਲਿਆ ਤੇ ਹੈ
ਯਾਰ। ਇਹ- ਇਹਦਾ ਵੀਰੇ ਮੂੰਹ ਕਿੱਡਾ ਤਕੜਾ।
ਇਹ ਸੇਮ ਤੇਰੇ ਤੇ ਹੀ ਆ।
ਅੱਛਾ ਦੇਖ,
ਹਾਂ,
ਪੂਰਾ ਹੀ ਆ।
ਬਾਏ।
ਦੇਖੀ ਇਹਨੂੰ ਕਰੀ, ਮੂੰਹ ਐ ਕਰੀ, ਸੇਮ ਇੱਥੇ ਹੀ ਆ।
ਉਹ ਕਿਚਨ ਚ ਚਲਾ ਗਿਆ, ਭੱਜ ਗਿਆ। ਕੁਛ ਕਹਿੰਦੇ ਨਹੀਂ ਇੱਧਰਲੇ ਲੋਕ, ਵੇਖ ਲਓ। ਆ ਜਾ ਆ ਜਾ ਆ ਜਾ ਆ ਜਾ।
एक पानी के लिए तैयार हो जाओ।
ਹਾਂਜੀ,
नहाने के लिए आना पानी तैयार हो गया एक के लिए।
नहीं, पानी गर्म हो गया, नहा लूं मैं?
हाँ, और क्या मारो।
ओ वाओ, इधर आओ, उसको भी लिया, इधर आओ, फोटो फोटो। ਬਾਗ ਹੀ ਗਏ ਯਾਰ। ਵੇਖੋ ਨਿੱਕੇ ਨਿੱਕੇ ਜਵਾਕ ਆ, ਸਿਰ ਸੁਰ ਨੰਗੇ ਤਾਂ ਇਹਨੂੰ ਅਸੀਂ ਕਵਰ ਕੀਤੇ ਹੋਏ। ਆਦਤ ਪਈ ਹੋਈ ਨਾ ਇਹਨਾਂ ਨੂੰ। ਹੈ ਕਿਆ ਡਰ ਗਏ ਹਨਾ, ਡਰ ਗਏ।
चल चल नहीं। ये पता कौन है ये पता नहीं।
ਹਾਂ ਵਹੀ ਨਾ। ਉਹ ਘਰ ਦੇਖੋ ਗਾਇਸ, ਕਿੰਨਾ ਵਧੀਆ ਲੱਗਦਾ, ਮਿੱਟੀ ਦੀ ਲਪਾਈ ਕੀਤੀ ਹੋਈ ਆ। ਠੀਕ ਆ, ਹੁਣ ਧੁੱਪ ਆ ਜਾਣੀ ਇੰਨੀ ਤਿੱਖੀ, ਨਜ਼ਾਰਾ ਬਹੁਤ ਆਉਂਦਾ ਇਹਨਾਂ ਦਾ। ਧੁੱਪ ਸੂਰਜ ਆ ਨਾ ਜਿਹੜਾ, ਬਹੁਤ ਹੀ ਵਧੀਆ। ਮਤਲਬ ਐ ਤਾਂ ਸਭ ਦਾ ਇੱਕੋ ਹੀ ਆ, ਪਰ ਇੱਥੋਂ ਦੀ ਧੁੱਪ ਧੁੱਪ ਨਾ ਜਿਹੜੀ ਪਹਾੜਾਂ ਨੂੰ ਵੱਜ ਕੇ ਚਮਕੀਲੀ ਬਣਦੀ ਆ। ਠੀਕ ਹੈ, ਇੱਥੋਂ ਇਹ ਪਾਣੀ ਪੂਣੀ ਪਸ਼ੂਆਂ ਨੂੰ ਪਿਆ ਕੇ ਆਉਂਦੇ, ਗਾਵਾਂ ਨੂੰ। ਉਹ ਲੱਕੜੀ ਦੇ ਘਰ ਆ ਸਾਰੇ, ਲੱਕੜਾਂ ਐਡ ਕੀਤੀਆਂ ਹੋਈਆਂ। ਧਿਆਨ ਨਾਲ ਵੇਖੋਗੇ ਨਾ, ਲੱਕੜਾਂ ਤੁਹਾਨੂੰ ਦਿਖਣੀਆਂ ਬਹੁਤ। ਕਿ ਧੁੱਪ ਵੇਖੀ,
ਇੱਕੋ ਛੇਤੀ ਆ ਗਈ, ਇੱਕ ਮਿੰਟ ਚ ਧੁੱਪ।
ਇੱਕ ਮਿੰਟ 'ਚ ਹੀ ਧੁੱਪ ਲੈ ਆ।
ਹਾਂ,
ਹੁਣੇ ਗੱਲਾਂ ਕਰਦੇ ਪਏ ਸੀ, ਧੁੱਪ ਆ ਗਈ। ਓ ਉਹ ਧੁੱਪ ਆ ਗਈ ਯਾਰ, ਇੱਕਦਮ ਸੇ ਧੁੱਪ ਆ ਗਈ ਹੈ।
ਨਹੀਂ ਐਸੇ ਬੋਲਤਾ।
ਬੜੀ ਜਲਦੀ ਧੁੱਪ ਆ ਜਾਂਦੀ ਇੱਥੇ। ਹਾਂ ਹਾਂ, ਮੈਂ ਨ- ਨਹਾ ਲੈਣਾ ਮੰਮੀ, ਨਹਾ ਲੈਣਾ ਮੈਂ ਤੇ ਇੱਕ ਮਿੰਟ ਲਾਉਣਾ ਵਾ।
ਨਾ ਨਾ ਤੱਕ ਨਹੀਂ ਅਜੇ।
ਬਿੱਲਾ ਬਾਹਰ ਧੁੱਪ ਆ ਗਈ।
ਪਤਾ ਲੱਗ ਗਿਆ।
ਆ ਗਈ।
ਆਪਾਂ ਆ ਗਏ।
ਚਲੋ ਮੈਂ ਨਹਾ ਕੇ ਆਉਣਾ ਹਨਾ। ਮੈਂ ਕੱਪੜੇ ਕੱਢ ਲਿਆ ਤੇ ਚਾय ਪੀਣੇ ਪਏ ਆ।
ਪਾਣੀ ਠੰਡਾ ਹੋਇਆ ਨਾ ਕਹਿੰਦੇ।
ਮੈਂ ਆ ਗਿਆ ਇੱਕ ਮਿੰਟ ਸੇ ਪਹਿਲੇ, ਕੋਈ ਬਾਤ ਨਹੀਂ, ਮੈਂ ਠੰਡੇ ਸੇ ਨਹਾ ਲੈਣਾ ਐਸੇ। ਕਿਉਂਕਿ ਇਹ ਚੀਜ਼ ਆ, ਇਹਦੇ ਵਿੱਚ ਆਪਣੇ ਪੰਜਾਬ ਵਿੱਚ ਜਲੇਬੀਆਂ ਬਣਾਉਂਦੇ, ਤੁਹਾਨੂੰ ਪਤਾ ਸੂਰੇ ਭਾਈ, ਇਸਮੇਂ ਜਲੇਬੀ ਵੀ ਬਣ ਜਾਂਦੀ ਹੈ।
ਹਾਂ ਹਾਂ।
ਤੇ ਇਹ ਚੀਜ਼ ਬੜੀ ਵਧੀਆ, ਆਪਣੇ ਜੋ ਪੁਰਾਣੇ ਬਜ਼ੁਰਗ ਸੀ ਨਾ, ਉਹ ਇਦਾਂ ਭਾਂਡੇ ਧੋਂਦੇ ਹੁੰਦੇ ਸੀਗੇ। ਤੇ ਆ ਉਹ ਰਾਖ ਆ, ਸਵਾਹ, ਸਵਾਹ ਨੂੰ ਐ ਮਲ ਕੇ, ਇਹ ਤਾਂ ਮਲਦੇ ਪਿਆ ਥੱਲੇ ਕਿ ਕਾਲਾ ਨਾ ਹੋਵੇ ਹਨਾ। ਦੇਖੋ ਕਿੰਨਾ ਵਧੀਆ ਲੱਗਦਾ। ਚਲੋ ਹੁਣ ਨਾ ਪੂੜੇ ਬਣਾਉਣ ਲੱਗੇ ਆਪਣੇ ਲਈ, ਤਾਂ ਆਪਾਂ ਦਿਖਾਵਾਂਗੇ ਤੁਹਾਨੂੰ ਪੂੜੇ ਕਿੱਦਾਂ ਦੇ ਬਣਦੇ ਆ, ਠੀਕ ਆ। ਮੈਂ ਬਸ ਚਾਹ ਪੀ ਕੇ ਨਹਾ ਕੇ ਫਿਰ ਤੁਹਾਨੂੰ ਤੁਹਾਡੇ ਨਾਲ ਵਲੌਗ ਸਾਂਝਾ ਕਰ। ਹਾਂ ਸ਼- ਮੰਮੀ ਆ- ਆ- ਆਲੂ ਆਲੂ ਛਿੱਲਣੀ ਨਾ ਛਿੱਲ ਕੇ।
ਅੱਛਾ, ਠੀਕ।
ਹਾਂ ਮੰਮੀ, ਚਾਹ ਮਿਲ ਜੇ ਮੰਮੀ ਨੂੰ ਹਿਮਾਚਲ ਚ। ਮੰਮੀ, ਤੈਨੂੰ ਕਿਵੇਂ ਦਾ ਲੱਗਾ ਹਿਮਾਚਲ?
ਮੈਨੂੰ ਬਹੁਤ ਹੀ ਵਧੀਆ ਲੱਗਾ।
ਹਨਾ ਵੇਲਾ ਐਵੇਂ ਜੇ ਆਪਾਂ ਕਹਿ
ਇੱਕ ਇੱਧਰ ਦੇ ਨਾ ਲੋਕ ਬਹੁਤ ਹੀ ਵਧੀਆ ਵਾ। ਕਿਸੇ ਚ ਆਕੜ ਨਹੀਂ, ਕਿਸੇ ਵਿੱਚ ਇਹ ਨਹੀਂ ਗੀ ਮੇਰੇ ਕੋ ਉਹ ਆ ਜਵੇ, ਆਹ ਆ ਜਵੇ, ਇਦਾਂ ਦਾ ਨਹੀਂਗਾ। ਬਹੁਤ।
ਅੱਛਾ ਚਲੋ ਗਾਇਜ਼, ਆ ਵਾ ਜਿਵੇਂ ਜਿੰਨੇ ਵੀ ਕਿਤੇ ਰਾਈਡਿੰਗ ਕਰਨੀ ਨਾ, ਜਿਵੇਂ ਲਾ ਲਓ ਜਾਣਾ ਹੁੰਦਾ ਵਾ, ਜਿੱਦਾਂ ਕੱਲ ਅਸੀਂ ਗਏ ਸੀ, ਤੇ ਆਹ ਵਾਲੀਆਂ ਚੀਜ਼ਾਂ ਪਾ ਕੇ ਜਾਇਆ ਕਰੋ, ਕੰਡੇ ਕੁੰਡੇ। ਜੇ ਆਪਾਂ ਐਵੇਂ ਦੀਆਂ ਚੀਜ਼ਾਂ ਪਾਉਣੇ ਨਾ, ਦੱਸਿਓ ਵੀਰੇ ਕੀ ਹੁੰਦਾ, ਵੱਜਦੇ ਬਹੁਤ ਆ ਹਨਾ, ਬੁਰਾ ਹਾਲ ਹੀ ਹੋ ਜਾਂਦਾ।
ਕਾਟਨ, ਹਾਂ, ਵੱਜਦੇ ਕੰਡੇ ਬਹੁਤ। ਛਾਪੇ ਛੁਪੇ ਸਾਰੇ
ਜੀਨ ਜੂਨ ਜੀ ਦਾ ਸਿਰਾ ਹੋ ਲੈ
ਉਹ ਲੇਟੇ ਉਧਰ।
ਐਡਜਸਟ ਕਰਦੀ ਪਈ ਖਾਦਾ।
ਹੈ, ਇੱਧਰ ਘੁੰਮੀ ਜਾਂਦੀ ਆ ਇਹ ਤਾਂ। ਚਲੋ ਜੀ, ਹੁਣ ਆਪਾਂ ਚੱਲੇ ਪਿੰਡ ਨੂੰ, ਪੇ- ਠੀਕ ਆ, ਫਿਰੋਜ਼ਪੁਰ ਪੰਜਾਬ, ਨੀਚੇ ਹੀ ਕਹਿੰਦੇ ਆ, ਨੀਚੇ ਜਾਣਾ। ਤੇ ਇੱਧਰ ਅਸੀਂ ਤਿਆਰ ਹੋ ਗਏ ਆ ਤੇ ਹੁਣ ਆਪਾਂ ਜਾਣਾ ਵਾ ਸਿੱਧਾ ਹੀ ਇੱਥੋਂ ਸੋਲਨ, ਥੋੜਾ ਜਿਹਾ ਸਮਾਨ ਲੈਣਾ ਵਾ ਰੱਜੀ ਹੁਣਾਂ ਨੇ, ਉੱਥੇ ਸ਼ਾਪਿੰਗ ਕਰਾਂਗੇ।
ਬਿੱਲਾ ਪੱਪੀ।
ਸ਼ਾਪਿੰਗ ਕਰਨ ਤੋਂ ਬਾਅਦ 'ਚ ਉੱਥੇ ਆਪਾਂ ਨੀਚੇ ਹੀ ਚਲੇ ਜਾਣਾ। ਤੇ ਹੁਣ ਕੀ ਬਣਦਾ ਪਿਆ ਤੁਹਾਨੂੰ ਅਸੀਂ ਵਿਖਾ ਦਿੰਨੇ ਆ ਇੱਕ। ਚਲੋ ਜੀ, ਹੁਣ ਮਾਲ ਪੂੜੇ ਬਣਦੇ ਪਏ ਆ, ਮਾਲ ਪੂੜੇ, ਤੇ ਬੜੇ ਹੀ ਸਵਾਦ ਹੁੰਦੇ। ਇੱਥੋਂ ਦਾ ਕਲਚਰ ਆ, ਜਿੱਦਾਂ ਆਪਣੇ ਉਧਰ ਪੰਜਾਬ 'ਚ ਕਹਿੰਦੇ ਨਾ ਮੱਕੀ ਦੀ ਰੋਟੀ ਸਰੋਂ ਦਾ ਸਾਗ ਉਧਰ ਚੱਲਦਾ। ਇੱਧਰ ਇੱਕ ਪਹਿਲੇ ਦਿਨ ਜਦੋਂ ਆਏ ਸੀ, ਪਤਾ ਨੀ ਲੱਛੇ ਖਰੇ ਕੀ ਚੀਜ਼ ਸੀ, ਯਾਦ ਜਿਹਾ ਨਹੀਂ ਮੈਨੂੰ ਆਉਂਦਾ, ਬੜੀ ਵਧੀਆ ਸੀ, ਹਲਕੀ ਫੁਲਕੀ, ਜੋ ਤੁਸੀਂ ਵੀਡੀਓ 'ਚ ਵੇਖੀ ਵੀ ਹੋਣੀ ਆ। ਤੇ ਹੁਣ ਆਪਾਂ ਚੱਲਦੇ ਆ। ਮਾਲ ਪੂੜੇ ਨਹੀਂ ਕਹਿੰਦੇ, ਪੂੜੇ, ਹਿਮਾਚਲ ਵਿੱਚ ਪੂੜੇ ਹੀ ਕਹਿੰਦੇ ਆ, ਤੇ ਬਹੁਤ ਹੀ ਟੇਸਟੀ ਹੁੰਦੇ, ਗੁੜ ਵਾਲੇ ਆ, ਤੇ ਆਪਾਂ ਰਾਜਮਾ ਦੇ ਨਾਲ ਖਾਣੇ ਆ। ਤੇ ਮੈਂ ਹੁਣ ਅੰਦਰ ਲੈ ਕੇ ਜਾਣਾ ਕਿਚਨ 'ਚ, ਤੁਹਾਨੂੰ ਮੈਂ ਦਿਖਾਉਣਾ ਵਾ, ਠੀਕ ਹੈ। ਸੌਰੀ ਗਾਇਸ, ਥੋੜਾ ਜਿਹਾ ਨਾ ਗਲਤ ਹੋ ਗਿਆ, ਚਟਨੀ ਇਹ ਨਾ ਚਟਨੀ ਦੇ ਨਾਲ ਖਾਈਦੇ ਆ, ਰਾਜਮਾ ਦੇ ਨਾਲ ਨਹੀਂ, ਚਟਨੀ ਦੇ ਨਾਲ ਲਾ ਦੇਣਾ।
ਲਾਪਰੀ ਗੱਲ ਸੁਣੀ, ਇੱਥੇ ਲਾ ਲਾ ਗੱਦੇ।
ਤੇ ਇੱਕ ਮਿੰਟ ਆਪਾਂ ਪੁੱਛ ਲੈਨੇ ਆ। ਸੂਰੇ ਭਾਈ, ਚਟਨੀ ਵੀ ਨਾਲ ਅ, ਖਾਣੀ ਆਪਾਂ? ਅੱਛਾ, ਚਟਨੀ ਵੀ ਨਾਲ ਹੀ ਖਾਣੀ ਆ। ਤੇ ਹੁਣ ਤੁਹਾਨੂੰ ਦਿਖਾ ਦਿੰਨੇ ਕਿੱਦਾਂ ਬਣਦਾ। ਜੇ ਤੁਸੀਂ ਘਰੇ ਟਰਾਈ ਕਰਨਾ ਨਾ, ਥੋੜੀ ਜਿਹੀ ਰੈਸਪੀ ਤੁਹਾਨੂੰ ਦੱਸ ਦਿੰਨੇ ਆ। ਵੈਸੇ ਸੂਰੇ ਭਾਈ, ਬ- ਬਣ ਸਕਦੇ ਨਾ ਵਧੀਆ ਆਰਾਮ ਨਾਲ ਘਰੇ, ਜਿੰਨੇ ਬਣਾਉਣੇ ਹੋਣਗੇ।
हाँ, वो ये घर।
चलो, ये है, ऐसे बनते हैं, देखो माल पूड़े, ओ मा, पूड़े ही बोलते हैं इसको, गुड़ वाले है ना। हाँ जी, ਇਹ ਜਿੱਦਾਂ ਆਪਣੀ ਉਹ ਕੜਾਈ ਹੁੰਦੀ ਨਾ ਜਲੇਬੀਆਂ ਜਿੰਨਾ ਚ ਬਣਾਉਂਦੇ ਆ, ਸੇਮ ਉਵੇਂ ਦੀ ਕੜਾਈ ਆ ਇਹ। ਆਵੇ ਇਧਰ ਘੋਲ ਤਿਆਰ ਕਰਕੇ ਰੱਖਿਆ ਹੋਇਆ।
जाओ जी अभी तो।
बस इस तरह पर
आंटी, ये क्या चीज़ है? इससे क्या करते हैं हम?
इससे ये करते, पूरे करते बेटा वो।
इससे तेल निकाला ना।
अच्छा अच्छा, ठीक है।
तो भी नहीं तोड़का।
ठीक है।
ਹਾਂਜੀ। ਤੇ ਨਾ ਨਹੀਂ ਨਹੀਂ, ਤੁਸੀਂ ਮਤਲਬ ਘਰੇ ਤਾਂ ਬਣਦੇ ਹੋਣਗੇ, ਜਿਵੇਂ ਮੰਮੀ ਬਣਾਉਂਦੀ ਹੋਊਗੀ।
नहीं नहीं नहीं, पहले हाँ नहीं, बचपन से। नहीं नहीं, मैं बनाता हूँ। कई बार मम्मी नहीं बनाती तो मैं बना लेता हूँ।
ਅੱਛਾ ਅੱਛਾ ਅੱਛਾ, ਸੌਖੇ ਆ ਮਤਲਬ। ਨਹੀਂ, ਪਰ ਨਾ ਇੱਕ ਵਾਰੀ ਟ੍ਰੇਨਿੰਗ ਜੀ ਚਾਹੀਦੀ ਆ ਬੰਦੇ ਨੂੰ, ਹਨਾ?
हाँ हाँ,
ਵਾਹ ਯਾਰ।
ये ब्राउन कलर होता है इसका।
ਓਕੇ ਓਕੇ
जब ब्राउन हो गया तो समझ लेना पक गया।
ਓਕੇ ਓਕੇ ਇੱਕ ਬੰਦਾ ਕਿੰਨੇ ਕਿੰਨੇ ਖਾ ਲੈਂਦਾ ਵੈਸੇ, ਕਿ ਆਪਣੀ ਆਪਣੀ ਕਪੈਸਿਟੀ ਹੈ?
अपने अपने छः सात होता है हेवी से भी।
ਅੱਛਾ,
वैसे नॉर्मल बंदा होगा तो तीन चार खा लेगा।
ਓਕੇ ਓਕੇ। ਇਹ ਲੱਕੜੀ ਦਾ ਬਹੁਤ ਸੌਖਾ। ਆਪਾਂ ਪੰਜਾਬ ਦੇ ਵਿੱਚ ਨਾ ਸੁਣਿਓ, ਸਿਲੰਡਰ ਸਾਡੇ ਲੱਗਦੇ ਨਾ ਹੁਣ, ਜਿਵੇਂ ਆਹ ਇੱਕ ਸਿਲੰਡਰ ਆ, ਇਹ ਦੇਖੋ ਦੋ ਜਾਣਿਆਂ ਲਈ ਪੰਜ ਮਹੀਨੇ ਕੱਢ ਦਿੰਦਾ।
हम्म हम्म।
ਜਿਵੇਂ ਇਹਨਾਂ ਸੂਰਿਆ ਬਾਈ ਕਹੇ, ਪੰਜ ਮਹੀਨੇ ਕੱਢ ਦਿੰਦਾ ਇੱਕ ਸਿਲੰਡਰ। ਪੰਜ ਮਹੀਨੇ ਬੜੀ ਵੱਡੀ ਗੱਲ ਆ। ਤੇ ਕਿਉਂਕਿ ਜ਼ਿਆਦਾ ਇਹ ਲੱਕੜੀ ਦਾ ਇਸਤੇਮਾਲ ਕਰਦੇ ਨਾ, ਬਾਲਣ ਬਹੁਤ ਆ ਇੱਧਰ। ਇੱਕ ਤਾਂ ਅੰਗੀਠੀ ਬਹੁਤ ਵਧੀਆ ਬਣੀ ਹੋਈ ਹੈ, ਦੇਖੋ ਕਿੰਨੀ ਘੈਂਟ, ਸਾਰਾ ਧੂੰਆਂ ਤਾਂਹ ਨੂੰ ਜਾਂਦਾ ਵਾ, ਠੀਕ ਆ।
ये पहाड़ी पहाड़ में खाते बहुत ज्यादा।
ਉਹ ਪਾਣੀ ਡੁੱਲੀ ਜਾਂਦਾ, ਉਹ ਪਾਣੀ ਡੁੱਲਦਾ ਪਿਆ ਬਾਹਰ।
अच्छा।
ਰੱਖਾਂ ਕੁਛ
ਰੱਖ ਦੇ, ਰੱਖ ਦੇ,
हाँ।
ਹਨਾ?
ਜਾਂ ਕੁਝ ਬਾਲਟੀ ਬੂਲਟੀ ਜਾਂ ਰੱਖ ਦੇ।
अच्छा, वो तो ज्यादा गर्म हो गया।
ਕੋਈ ਕੋਈ ਨਹੀਂ ਸੂਰੇ ਵੀ ਹੋਰ ਕੋਈ ਖਾਲੀ ਚੀਜ਼ ਰੱਖ ਦੇ।
ਕੀ ਰੱਖਾਂ? ਬਾਲਟੀ ਰੱਖ ਦੇ।
ਹਾਂ,
ਹਾਂ।
हाँ, इधर ना।
ਨਹੀਂ, ਸ਼ੇਪ ਨਹੀਂ ਤੇ ਬੰਦੀ, ਉਠਾਣਾ ਇਹਦੇ ਨਾਲ।
ਹਮ, ਹਾਂ।
ਕਿੰਨਾ ਵੇਲਾ ਵਧੀਆ ਆਪਣੇ ਉਹਦੇ ਨਾਲ ਚੱਕਦੇ ਨਾ।
ਹਮ।
ये थोड़े कच्चे हैं ना, तो पहले इसका आइडिया लग जाता है।
ਹੂੰ
ਅੱਛਾ, ਤੇਲ ਵੀ ਕੱਢ ਦੇਣਾ ਸਾਰਾ।
ਹੂੰ ਵਾਹ ਯਾਰ, ਇਹ ਤਾਂ ਬਹੁਤ ਵਧੀਆ ਚੀਜ਼ ਲੱਗੀ ਮੈਨੂੰ।
ਹਾਂ।
अच्छा, रखी कर दी।
ਹੂੰ
ਵਾਹ, ਲਾ ਲਾ ਇੱਕ ਵਾਰੀ ਮਾੜਾ ਪਾਉਣ ਡੰਨੇ।
ਇੱਕ
फिर निकालने पड़ते हैं, चिपक जाते हैं।
ਹੂੰ।
ਗਰਮ ਹੈ, ਹਨਾ?
हाँ,
ਲੈ, ਉਹ ਤਾਂ ਪਤਾ ਹੀ ਹੈ।
गरम गरम नहीं खाना चाहिए,
ਅੱਛਾ,
ਹੂੰ।
नहीं तो चिपक जाते हैं आपस में।
Okay okay.
ਬਾਹਰ।
ਜਿਸ ਤਰ੍ਹਾਂ ਡੈਡੀ ਤੈਨੂੰ ਫੋਨ ਲਾਉਂਦੇ ਪਏ।
डालना।
ਹਾਂ ਹਾਂ ਡਾਲੋ।
आजा आजा, आ, आप आ जाओ।
ਨਹੀਂ, ਮੈਨੂੰ ਗੱਲ ਕਰ।
छोटे छोटे डाल,
ਜਾਈ ਜਾਈ।
ਜਸਕਰਨ ਜਾਈ ਜਲਦੀ, ਰੱਜੀ ਇੱਧਰ ਆ ਲੱਗੀ ਹੋਈ, ਭੱਜ ਕੇ ਜਾ।
छोटे छोटे डालना है, ठीक है? पहले सेंटर में डालना।
ਛੋਟੇ ਛੋਟੇ ਬਸ ਕਹਿ ਦੇਣਾ ਸੁਰੇ ਭਾਈ।
हाँ चलो चलो, डालो डालो।
डालो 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 बस।
बस अब आगे इसके साथ साथ।
ਅੱਛਾ
हाँ अब इधर इसके साथ में
ਅੱਛਾ, ਇਦਾਂ ਦਾ।
ऐसे डाल।
Okay okay
थोड़ा थोड़ा आगे स्पेस डाल, बस आगे,
हाँ ठीक है ठीक है, ਓਕੇ ਓਕੇ ਠੀਕ ਹੈ,
बस इतना बहुत है, इतना बहुत है।
ਬਸ। ਅੱਛਾ,
ਦੇ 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 ਦੇ।
थोड़ा स्पेस डालना है बस, आ जाओ।
ਓਕੇ।
ਚੰਗਾ ਚੰਗਾ ਚੰਗਾ। ਨਹੀਂ ਨਹੀਂ, ਤੁਸੀਂ ਪਾ ਦਿਓ, ਅਸੀਂ ਪਾ ਦਿੰਦੇ।
ਇਹਦੇ ਚ ਮਿੱਠਾ ਪਾ- ਗੁੜ ਆ ਹਨਾ?
हाँ इसका भी हिसाब होना चाहिए।
ਚਲੋ ਜੀ, ਪੂੜੇ ਬਣ ਕੇ ਤਿਆਰ ਹੁੰਦੇ ਪਏ ਆ, ਠੀਕ ਹੈ। ਤੇ ਬਾਕੀ ਆਹ ਸੇਬ ਸੀ ਆਪਾਂ ਕੱਲ ਲੈ ਕੇ ਆਏ। ਸੇਬ ਤੇ ਹਿਮਾਚਲ ਚ ਆਮ ਹੁੰਦੇ ਆ, ਜੇ ਸੀਜ਼ਨ ਨਹੀਂ ਆਇਆ, ਨਹੀਂ ਤਾਂ ਤੁਹਾਨੂੰ ਸੇਬ ਬਹੁਤ ਵਿਖਾਉਣੇ ਸੀ। ਠੀਕ ਹੈ। ਲੈ ਬਈ, ਉਹ ਮੰਮੀ ਪਾਣੀ ਤੇਰਾ ਬਾ- ਥੱਲੇ ਡੁੱਲੀ ਜਾਂਦਾ। ਨਹਾਉਣਾ ਵਾ ਤੂੰ?
ਨਾ ਨਹਾਉਣਾ।
ਹੈਂ? ਮੰਮੀ ਆਪੇ ਪਾਣੀ ਕੱਢਦੇ ਪਏ। ਕੱਢ ਲਾ ਕੱਢ ਲਾ।
ਮੈਨੂੰ ਪਤਾ ਏਦਾਂ ਨਿਕਲਦਾ।
ਹੂੰ ਮੰਮੀ ਤੂੰ ਇਹ ਇਸਤੇਮਾਲ ਕੀਤਾ ਤਾਂ ਪਤਾ ਤੈਨੂੰ ਹਨਾ। ਸੋ ਗਏ ਹੁਣ ਨਾ ਥੋੜੇ ਜਿਹਾ ਮਚਾਉਣਾ ਬਾਲਣ ਆਪਾਂ, ਤੇ ਮੈਂ ਕਿਹਾ ਮੈਂ ਆਪ ਹੀ ਲੱਕੜਾਂ ਪਾੜਨਾ। ਵੈਸੇ ਲੱਕੜਾਂ ਪਈਆਂ ਵਾ, ਬਾਲਣ ਪਿਆ ਹੋਇਆ, ਮਜੇ ਨਾਲ ਹੀ ਕਰਨ ਲੱਗਾ ਵਾ। ਕੀ ਹੋਇਆ?
ਹੂੰ, ਮੁਸਕਾਨ ਖਾਣਾ ਬਹੁਤ
ਰੋਜਾ ਇੱਕ ਮਿੰਟ।
ਬਸ ਦੇ, ਰੁਕ ਜਾ, ਆਹ ਪਾੜ ਲਵੇ।
ਸਵਾਦ।
ਐਵੇਂ ਹੀ ਐਵੇਂ ਲੱਕੜ ਵੱਢਣੀ ਆਉਂਦੀ ਨੀ, ਕੀ ਪਹਿਲਾਂ ਜਲੂਸ ਕੱਢਦਾ।
ਹਾਂ, ਬਹੁਤ ਸਵਾਦ।
ਓ ਬਈ ਵੀਰੇ ਹੁਣੀ ਵੀ ਤਿਆਰ ਹੋ ਗਏ ਆ, ਸਾਰੇ ਜਾਣੇ ਤਿਆਰ ਹੋ ਗਏ। ਹੁਣ ਆਪਾਂ ਜਾਣਾ ਸੋਲਨ। ਕੋਟ ਬੜਾ ਘੈਂਟ ਪਾਇਆ ਵੀਰੇ, ਕੀ ਗੱਲ ਆ?
ਹੂੰ, ਵਧੀਆ ਲੱਗਾ।
ਬਾਹਰੋਂ ਆਇਆ ਲੱਗਦਾ।
ਹਾਂ,
ਘੈਂਟ ਆ, ਬਹੁਤ ਸੋਹਣਾ। ਇਹਨੇ ਇਹਨੇ ਠੰਡ ਰੋਕਣੀ ਅਸਲੀ।
ਠੰਡ ਹੈ ਹੀ ਬੜੀ ਆ,
ਹਾਂ ਠੰਡ ਹੈ ਬੜੀ।
ਧੁੱਪ ਲੱਗੀ ਕਰਕੇ ਤਾਂ ਫਰਕ ਪਿਆ।
ਹਾਂ
ਉਹਨੂੰ ਜ਼ੁਕਾਮ ਹੋ ਗਿਆ ਇੰਨਾ।
ਆਹੋ
ਇੱਥੇ ਜੇ
ਜਿਸ ਤਰ੍ਹਾਂ ਗੱਦੇ ਲੈ ਆਪਣਾ।
ਚਲੋ ਹਾਂ ਮੈਂ ਲੈ ਆਉਣਾ ਗੱਦੇ, ਲੈ ਆਉਣਾ। ਆਪਣੇ ਲਈ ਬਣਦੇ ਪਏ ਵੀਰੇ ਪੂੜੇ ਤੇ ਚਟਨੀ।
ਇੰਨੇ ਸਵਾਦ ਆ, ਵੀਰੇ ਨੂੰ ਮੈਂ ਮਾੜਾ ਜਿਹਾ ਖਵਾਇਆ, ਮਜ਼ਾ ਹੀ ਆ ਗਿਆ।
ਹਾਂ, ਮੈਂ ਵੇਖ ਕੇ ਆਇਆ।
ਹਾਂ
ਹੂੰ।
ਦੇਖ ਲੈ ਕਿੰਨੇ ਖੁਸ਼ੀ ਖੁਸ਼ੀ ਬਣਾਉਂਦੇ ਪਈ ਉਹ, ਹਨਾ?
ਹਾਂ ਵਾਕਈ। ਚਲੋ ਜੀ, ਮੇਰਾ ਤਾਂ ਨਾ ਆਹ ਵਿਊ ਵੇਖਣ ਤੇ ਬੜਾ ਮਜ਼ਾ ਆਉਂਦਾ। ਉਹ ਜਿਹੜਾ ਨਾ ਪਹਾੜ, ਉੱਥੇ ਛਾਂ ਹੀ ਛਾਂ ਵਾ, ਠੰਡ ਆ ਪੂਰੀ ਠੰਡ ਆ ਉੱਧਰ। ਇੱਧਰ ਧੁੱਪ ਆ ਗਈ ਨਾ, ਉਹ ਵੇਖੋ, ਤਾਂ ਕਰਕੇ ਇਹ ਚਮਕਦੇ ਪਏ ਆ। ਚਲੋ ਜੀ, ਆਪਾਂ ਹੁਣ ਨਾ ਤੁਹਾਨੂੰ ਵਿਖਾ ਕੇ ਲਿਆਉਣੇ ਆ ਨਵੀਂ ਚੀਜ਼, ਠੀਕ ਆ? ਨਵੀਂ ਚੀਜ਼ ਕੀ ਆ?
ਸੇਮ ਵੀਰੇ ਮੇਰੇ ਬਹੁਤ ਟੇਸਟੀ ਆ।
ਟੇਸਟ ਕਰਦੇ ਪਏ, ਸਹੀ ਚ
ਹੂੰ, ਗੁੜ ਦੇ ਆ।
ਮਜ਼ੇਦਾਰ
ਹਾਂ, ਪਤਾ ਮੈਨੂੰ।
ਗਰਮਾ ਗਰਮ, ਬਹੁਤ ਮਜ਼ੇਦਾਰ।
ਮਜ਼ੇਦਾਰ ਆ ਇਹ। ਮੇਰੇ ਆਪਣੇ ਪੂੜੇ ਨਹੀਂ ਮੈਨੂੰ ਪਸੰਦ।
ਹੂੰ ਹੈਂ
ਜਿਹੜੇ ਵੱਡੇ ਵੱਡੇ ਬਣਾਈ ਦੇ ਆ।
ਇਹ ਤਾਂ ਬਹੁਤ ਆਹ ਤਾਂ ਇੰਨੇ ਵਧੀਆ ਲੱਗੇ ਮੈਨੂੰ। ਕੀ ਆ ਰੈਸਪੀ ਦਾ ਨਾਮ ਪੁੱਛ ਲਾ।
ਪੂੜੇ ਹੀ ਆ। ਹੋ ਗਿਆ ਹਨਾ। ਅੱਛਾ ਬਈ, ਨਵੀਂ ਆ ਗਈ ਬਿੱਲੀ ਇੱਕ ਹੋਰ। ਇਹ ਬੜੀਆਂ ਸੋਹਣੀਆਂ ਸੋਹਣੀਆਂ ਵੱਖਰੀਆਂ ਆਈਆਂ ਹੀ ਆ। ਇੱਥੋਂ ਦੀਆਂ ਬਿੱਲੀਆਂ ਦੇ ਰੰਗ ਵੇਖੇ?
ਸੁਰਮੇ ਰੰਗੇ।
ਵੇਖੋ ਕਿਹੋ ਜਿਹੇ।
ਪਤਾ ਕਿਉਂ ਬੋਲਦੀ ਪਈ ਆ?
ਹਾਂ, ਦੇ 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 ਥੋੜਾ ਪਾ ਦੇ, ਪਾ ਦੇ, ਪਾ ਦੇ।
ਹਾਂ, ਭੱਜੂਗੀ ਲੈ ਕੇ ਆਓ ਆਏ।
ਤਾਈਓ ਬੋਲਦੀ ਪਈ ਵੇਲਾ।
ਉਹ ਚਲੇਗੀ ਹੁਣ, ਖਾਊਗੀ ਵੇਲਾ ਸਾਈਡ ਤੇ ਹੋ ਕੇ। ਇਹ ਨਾ ਚਟਨੀ ਦਾ ਨਾਮ ਹੈਗਾ ਵਾ ਅ ਕੀ ਬਾਂਗ ਕੀ ਚਟਨੀ ਆ।
भांग की चटनी।
ਇਹ ਬੜੇ ਹੈਲਦੀ ਹੁੰਦੇ ਆ ਆਹ ਵਾਲੀਆਂ ਚੀਜ਼ਾਂ।
पुदीना भी है इसके साथ।
ਇਹ ਇਹ ਪੁਦੀਨਾ ਵੀ ਆਪਾਂ ਇਹਦੇ ਨਾਲ ਹੀ ਪਾਉਣਾ ਵਾ ਤੇ ਤੁਹਾਨੂੰ ਮੈਂ ਦੱਸੂਗਾ ਕੈਸੇ ਬਣਤੀ ਹੈ। ਇਹ ਪੁਦੀਨਾ ਹੈ ਨਾ ਦੋਸਤੋ, ਇਹਦੀ ਖੁਸ਼ਬੂ ਬਹੁਤ ਜ਼ਿਆਦੀ ਆ, ਮਤਲਬ ਦੂਰ ਸੇ ਹੀ, ਮਤਲਬ ਮੈਂ ਹਨਾ ਇੱਕ ਰਾਜਮਾ ਦਾ ਵੀ, ਅ- ਅਰਬੀ ਦਾ ਵੀ, ਲਸਣ ਦਾ ਵੀ ਜ਼ਮੀਨ ਆਸਮਾਨ ਦਾ ਫਰਕ ਆ ਇੱਥੋਂ ਦੀਆਂ ਚੀਜ਼ਾਂ ਦਾ।
इसकी खुशबू ज़्यादा ये। हाँ, और भी हाँ।
ਮਤਲਬ ਇੰਨੀ ਖੁਸ਼ਬੂ ਆ ਨਾ ਇਹਦੀ, ਬਹੁਤ ਹੀ ਜ਼ਿਆਦਾ। ਅਹ ਜਤਿੰਦਰ ਭਾਈ, ਉਰੇ ਆ। ਇਹਦੀ ਨਾ ਖੁਸ਼ਬੂ ਵੇਖੋ, ਕਹਿੰਦੇ ਅਹ ਕਿੰਨੀ ਜ਼ਿਆਦਾ ਇਹ ਪੁਦੀਨਾ।
ये हाँ, लव कोल्ड ड्रिंक दे दो उधर यार, मैं तो ध्यान नहीं रहा कब से लेके कितने देना।
ਹਾਂ, ਓਕੇ, ਧਿਆਨ ਨਾਲ ਦੇ, ਮੈਂ ਦੇ ਦਿੰਦਾ, ਤੁਸੀਂ ਜਾਓ, ਲੈ ਜਾਓ।
लो।
ਇਹਨੂੰ ਨਾ ਹੱਥ ਨਾਲ ਪੀਸਣਾ, ਜਿੱਦਾਂ ਨਾ ਮਾਤਾ ਜੀ ਪੀਸ ਰਹੇ ਆ ਨਾ, ਦੇਖੋ। ਹਾਂਜੀ, ਇਦਾਂ।
जो ये है ना, ये ये भी नशा।
ਹਾਂਜੀ, ਅੱਛਾ, ਠੀਕ ਆ।
हाँ, तब इसको ऐसे कर रहे।
ਹੈਲੋ, ਹੈਲੋ, ਹਾਂਜੀ।
ਹਜੇ ਆਪਾਂ ਆਉਨੇ, ਆਪਾਂ ਗੋਰੇ ਨਹੀਂ ਹੋਏ ਹੋਏ।
ਆ ਉੜਦਾ ਪਿਆ। ਲਓ ਜੀ, ਇੰਨੇ ਬਣ ਗਏ। ਸੁਰੇ ਭਾਈ, ਇੰਨੇ ਖਾਊਗਾ ਕੌਣ?
कोई नहीं, आप ए, अंकल जी के लिए भी लेके जाना।
ਅੱਛਾ ਅੱਛਾ, ਬਹੁਤ ਮਿਹਨਤ ਦਾ ਕੰਮ ਹੈ ਯਾਰ, ਹੈ।
यहाँ बहुत पसीना है बहुत इसमें।
ਹਾਂ
ਓਏ, ਏਦਾਂ ਨਿਚੋੜ ਦਿੰਦੇ ਬਾਅਦ ਚ। ਲੱਕੜ ਦੇ ਬਣੇ ਹੋਏ ਦੋ ਆ।
ਹਾਂ, ਫਿਰ ਜੋ ਜਿਹੜੀ ਆਪਣੀ ਉਹ ਚਟਨੀ ਸੀ ਨਾ, ਜਿਹਦੀ ਮੈਂ ਗੱਲ ਕਰਦਾ ਸੀ, ਮੈਨੂੰ ਕੰਮ ਪੈ ਗਿਆ। ਇੰਨੀ ਟੇਸਟੀ, ਇੰਨੀ ਸਵਾਦ ਆ ਨਾ, ਸਾਰਿਆਂ ਨੂੰ ਹੀ ਟੇਸਟ ਕਰਾਈ, ਬਹੁਤ ਟੇਸਟੀ ਆ। ਤੇ ਇਹ ਦਹੀਂ ਹੈ ਤੇ ਇਹ ਮਿਰਚੀ ਹੈ।
थोड़ी सी लेना। पहले ठीक है, मैं
ਹੈਂ?
ये घर ले जाना, ठीक है।
अपने पापा के लिए ले जाओ।
ਹਾਂ, ਬਹੁਤ ਹੈ ਸੁਰੇ।
बाद में क्या करना, इसमें दही डाल देना, जैसे भी मैं डालूंगा तो घर में खिला देना इसको।
ਅੱਛਾ, ਠੀਕ ਹੈ, ਦਹੀਂ ਡਾਲਣਾ इसमें।
हाँ, तो इधर दही डाल लेते हैं, ठीक है।
हाँ। अच्छा सूर्य भाई, मेरे को आप ये बता रहे थे हिमाचल की।
हाँ, चटनी।
आप जल्दी जा रहे हैं ना, ना तो अरबी ले जाते हो खोदने को अरबी।
रुकते ना। यही तो चक्कर कर रहे हो ना, बहुत
अच्छा,
सब्जी उसकी बहुत अच्छी बनती है बस।
जल्दबाजी कर रहे हो बहुत। जी बस।
रोड ना तब से पहिया तो मैं बोले पूरा होता।
ਇਹ ਬਲਾ
ऐसे।
ਠੀਕ ਹੈ ਖਾਲੋ।
ये है हिमाचल की चटनी।
ਪਾਣੀ ਭਰ ਦੋ।
ना ना इधर
ना ना, इधर बाहर थोड़ी ना।
अरे कर लो कर लो।
ये सूर्य भाई डाल दो।
नहीं नहीं, लेके जा लब, लेके जा।
हाँ
एक कौली दही की कहनी इसमें डालना, चम्मच से हिलाना इसको, अपने पापा को खिलाना, ये भी ले जाना कूड़ा इनके लिए।
बस ऐसे ही लाना है। कूड़े भी लेके जाओ।
ठीक है, चटनी तैयार है।
हाँ, खा लो बेटा, खा लो
ਅੱਛਾ, ਦਹੀਂ ਕੇ ਸਾਥ।
ये वाली ਅਸੀਂ ਬਣਾਈ ਨਹੀਂ ਅਕੈਡਮੀ, ਤੁਸੀਂ ਮੈਨੂੰ ਕਿਹਾ ਦਹੀਂ ਕੀ ਚਟਨੀ ਬਣਾ ਦੀ,
खा लो जाओ।
ਬੜੀ
ਉਹ ਤੂੰ ਤਾਂ ਬਹੁਤ ਅੱਛਾ ਉਹ
ਪੁਦ- ਪੁਦੀਨਾ ਕੀ ਚਟਨੀ, ਪਰ ਉੱਥੇ ਇਹ ਚੀਜ਼ ਨਹੀਂ ਹੈਗੀ ਸੀ ਉੱਥੇ।
आपने तो अच्छी बनाई होगी ना,
हाँ,
ਔਰ ਇਹ ਤੇ ਇੱਥੋਂ ਮਿਲਦੀ ਹੈ।
इसने घर का जुलूस निकाल दिया।
ये ये अपना मैं बना दे दी बना के दही डाल देना इसमें।
ਇਹ ਕਹਿੰਦੇ ਡੈਡੀ ਨੂੰ ਉਹ ਦਹੀਂ ਇਹਦੇ ਚ ਡਾਲ ਦੇਣਾ ਡੈਡੀ ਲਈ।
अच्छा, ये तो स्वाद हमने इसको नहीं ना बनानी आती, इसने जुलूस निकाल दिया वहां।
अच्छा हाँ, करवाया था एक बार मैंने, चेक करवाया।
नहीं, इसमें क्या क्या डाला?
इसमें भांग है
ਇਸ ਕਰ ਲੋ ਫੋਨ ਵੱਜੀ ਜਾਂਦਾ ਪਤਾ ਨਹੀਂ ਕਿਹਦਾ ਬਾਹਰ ਨਹੀਂ ਲਾਇਆ।
ਹਾਂ,
और एक पौधा है वो।
ਉਹ ਸਾਡੇ ਨਹੀਂ ਹੋਣਾ।
हाँ चलो कोई नहीं, पुदीना
ਅੱਛਾ,
ਬੋਲਾ ਸੋਚ ਤੇਰੇ ਨੇ ਮੱਚਾ ਨਿਕਾਲ ਲਿਆ ਨਾਲ ਦਾ।
और मिर्च डाल देना बस, नमक।
ਪਰ ਫਿਰ ਵੀ ਉਹ ਗੱਲ ਨਹੀਂ ਨਾ ਬਣਨੀ।
कोई नहीं चलो।
ਉਹ ਇਦਾਂ ਕਿ
ਨਾ ਵੇ,
ਆਲਾ ਪੁਦੀਨੇ ਚਟਣੀ।
ਕੌਣ ਆ?
ਅਸੀਂ ਤਾਂ ਤੇਰਾ ਨਾਂ ਹੀ ਰੱਖਤਾ ਸੀ।
खा लो जा लो,
ਤੇਰੇ ਨਾਲ ਨਿਕਾਲ ਦੂੰਗਾ ਫੋਨ।
खा लो जा लो।
ਹਾਂ,
क्यों बना डालो।
ਉਹ ਉਹ ਖਮ ਖਾਣਾ।
ਅੱਛਾ, ਬਾਤ ਇਹ ਬਣਾਈ।
ਆਹ
ਕਿਵੇਂ?
नहीं, दो दो देता ना। हाँ, थोड़ा क्या होता है
ਅੱਛਾ ਅੱਛਾ,
एक बार ये लगा दें, चानन आ रहा है।
ਕੁਛ ਨਹੀਂ ਨਾਲ ਤੈਨੂੰ
आ जाओ आप अंदर आना।
ਇੱਧਰ ਡਕਾਰ ਆਉਣ ਲੱਗ ਵੀ ਪਏ।
ਕਾਹਦੇ।
ਹਾਂ, ਦੋ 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 ਖਾ ਲਵੇ ਪਹਿਲਾਂ।
हाँ
ਹੂੰ।
चलो सही है। अब इसके साथ ये खा सकते हैं।
चटनी के साथ खाना इसको।
ਥੋੜਾ ਡਾਲਣਾ ਪੈ।
हाँ
ਚਲੋ।
ਪੂੜੇ ਹੀ ਆ, ਪੂੜਿਆਂ ਤਰ੍ਹਾਂ ਲੱਗਦੇ।
ਚਟਨੀ ਬਹੁਤ ਸਵਾਦ ਹੈ।
हाँ।
ਚੱਲ ਜੀ।
अच्छा, इसके साथ खानी ला के?
आपके यही चटनी बनाते हैं?
हाँ।
यही चटनी बनाते हो?
अच्छा, मैं बैठा आ।
ਸ਼ੁਕਰੀਆ।
जो शादी होती ना करजा में भी ये बनता हमारे।
ਅੱਛਾ।
चटनी और
हाँ, बहुत स्वाद है।
ਬਹੁਤ ਵਧੀਆ।
अभी जाके ना दही डाल देना इसमें और घर में खिला देना।
अच्छा।
अच्छा, ये तो सिरा है।
अच्छा, साथ में लस्सी।
हाँ।
ਤੂੰ ਆਪਦੀ ਥਾਲ ਦੀ ਫੋਟੋ ਖਿੱਚ ਲਈ।
साथ में ठंडी लस्सी।
ਹੂੰ, ਵਾਹ ਯਾਰ।
ਚਲੋ ਜੀ, ਅੱਜ ਖਾਂਦੇ ਇੱਥੇ ਪੂੜੇ ਹਿਮਾਚਲ ਦੇ।
ਖਾਣਾ ਨਾ ਖਰਾਬ ਕਰਾ।
ਹੂੰ।
ਇਹ ਤਾਂ ਪਾ ਦੋ।
ਬਸ ਇਹ ਲੈ ਲਈ।
ਲੱਸੀ में।
ਹਾਂ, ਲੱਸੀ।
ਬਸ ਬਸ ਬਸ, ਬਹੁਤ ਆ, ਬਹੁਤ ਆ।
ਚੱਲ।
आओ नमक बोला।
ਵਾਧੂ।
ਵਾਹ ਬਈ ਵਾਹ।
कल
ਡਾਲ ਡਾਲ।
ਇਹਨੇ ਜੋਗਿੰਦਰ ਹਲਵਾਈ ਫੇਲ ਕਰਤਾ ਹਨਾ
ਕਿੰਨੇ?
ठीक है, ठीक है।
ਸੂਰਜ ਨੇ।
ਹਾਂ, ਓ।
ਹੂੰ ਹੂੰ
ਹੂੰ।
ਉਹ ਨਹੀਂ ਹੁਣ।
ਅੱਛਾ।
खाओ मिर्च खाओ, ये तो मीठी है मिर्च।
ਮਰ ਗਿਆ।
ਅੱਛਾ, ਮੀਠੀ ਆ।
हम्म।
ਹੂੰ, ਇਹ ਕੜਵੀ ਨਹੀਂ ਹੈ ਮਿਰਚ, ਬਹੁਤ ਮਿੱਠੀ ਹੈ।
ज्यादा कड़वी नहीं है।
ਇਹ ਰਾਜਮਾ ਚਾਵਲ।
ਬਹੁਤ ਹੀ ਘੈਂਟ ਆ।
ਬੜੇ ਵਧੀਆ।
ਚਲੋ।
ਹੂੰ।
ਇੱਥੇ ਵਾਲੇ ਤਾਂ ਵੱਖਰਾ ਹੀ ਆ ਸਵਾਦ।
ਮੰਮੀ, ਤਾਂ ਨਾ ਲੱਸੀ ਨਾ ਡੋਲ ਦੇਣਾ।
अ, काला नमक तो नहीं चाहिए आंटी? काला नमक डाल दे।
ਹਾਂ।
लस्सी ना।
ਪਾ ਦੇ ਥੋੜੀ ਜਿਹੀ।
चटनी तो नहीं आपको।
ਨਾ।
ਬਸ ਬਸ।
आप तो बिल्कुल।
ਲਾ।
ਅੱਛਾ।
ਏਦਾਂ ਹੀ ਕਰੇਲੇ ਦੇ ਦੇ ਬਾਅਦ ਵਿੱਚ ਉੱਥੇ ਕੱਢ ਲਾਂਗੇ।
अगर ऐसे लगे ना हमारे जैसे
हाँ,
ਇਹ ਬੀਜ ਹੈ।
ਉਹ ਬਣਾਉਣੇ ਤੁਸੀਂ ਬਣਾਓ।
हमारे तो बहुत लगे थे, इधर फेंक दिए सारे, खा दिए।
लगाने की जरूरत नहीं, ऐसे ही फेंक दो, नीचे जम जाएगा।
ਹਾਂ।
पर ऐसे अगर लगाओगे तो बढ़िया लगेगा।
ਓਕੇ।
लग जाए तो लग जाए, क्या पता। नीचे भी जाओ ना, जाम होगा ना आपकी जगह।
ਹਾਂਜੀ।
लोग ना इसको सुखा के फिर सब्जी बनाते हैं।
ਹੂੰ। ਇਹ ਗਾਇਸ ਪਹਾੜੀ ਕਰੇਲੇ ਆ, ਪਹਾੜੀ।
ਇਹ ਵੇਲ ਨਹੀਂ ਇੰਨੇ ਲੱਗੇ ਆ।
ਤੇ ਸੂਰੇ ਵਿੱਚ ਸਬਜ਼ੀ ਸਵਾਦ ਬਣਦੀ ਆ। ਅੱਛਾ।
ਮੈਂ ਕਿਹਾ ਇੱਕ ਵੇਲ ਨਹੀਂ ਇੰਨੇ ਲੱਗੇ।
खरी स्वाद। पक्के हुए पक्के हुए नहीं बनते।
ਕਰੇਲੇ ਆ ਇਹ ਪਹਾੜੀ ਕਰੇਲੇ।
ਮਤਲਬ ਬੈਗ ਪਾ ਕੇ ਭਾਰ
ये ले जा तो सुनो तो
ਦੇਖੋ, ਬੀਜ ਦਿਖਾ ਨਾ। ਇਹ
ਵੀ ਲੈ ਲਾ ਥੋੜੇ ਜਿਹੇ ਹੋਰ।
ब्लैक कलर।
बोला आप आ जाते तो।
ਹੂੰ।
ਆ ਹੋਇਆ ਵਾ, ਪਰ ਇਹ ਮੈਨੂੰ ਲੱਗਦਾ।
ਚਲੋ ਗਏ ਪੂੜ।
ਉਹ ਬਿੱਲੀਆਂ ਕੁਛ ਨਹੀਂ ਕਹਿੰਦੀਆਂ।
ਹਾਂ, ਚਟਨੀ ਚਟਨੀ ਕਿੱਥੇ? ਹਾਂ, ਲੈ ਆ ਕੁੱਤਾ ਉਹ ਬੈਠਾ ਤਾਂ ਕੁਝ ਨਹੀਂ
ਚਟਨੀ ਮੇਰੇ ਕੋ।
इसमें डाल दो चाहे।
ਕਹਿੰਦੇ।
ਹੂੰ, ਇਦਾਂ ਹੀ ਆ ਇੱਥੇ।
ਸਿਰਫ ਇਹ ਕੀ ਗੱਲ ਆ, ਇਹ ਕੁਝ ਕਹਿੰਦੀ ਪਿਆ ਨਹੀਂ ਸਾਡੇ ਤੋਂ ਉੱਥੇ।
नहीं,
ਇਹ ਤਾਂ ਫਰੈਂਡਲੀ ਆ, ਸਾਡੇ ਤਾਂ ਮਾਰ ਕੇ ਪਰੇ ਕਰਦੇ।
ਆਹੋ।
ਇਹ ਕੀ ਯਾਰ?
घर जाके ना जल्दी इसको निकाल देना क्योंकि गर्मी है थोड़ी सी।
ਠੀਕ ਹੈ।
ਓਕੇ ਓਕੇ, ਠੀਕ ਹੈ।
ਵੈਰਾਈਟੀਆਂ ਹੀ ਆ।
ਹਾਂ, ਇਹ ਕਿੰਨੇ ਸੋਹਣੇ ਰੰਗ।
ਆਹ ਦੇਖੋ ਬਈ, ਆਹ ਪਹਿਲੀ ਵਾਰੀ ਵੇਖੀ ਚੀਜ਼ ਨਾ। ਇਧਰ ਡੌਗੀ ਬੈਠਾ ਵਾ, ਇਧਰ ਬਿੱਲੀ ਵੀ ਨਾਲ ਹੀ ਬਹਿ ਜਾਂਦੇ ਦੇਖੋ।
ਵੇਖਿਓ, ਕੋਈ ਮਤਲਬ ਨਹੀਂ ਉਹਨਾਂ। ਹੂੰ।
ਆਪਣੇ ਵਾਲੇ ਬੰਦੇ ਵੱਢ ਵੁੱਢ ਕੇ ਖਾ ਜਾਂਦੇ।
ਨਹੀਂ ਤੇ ਉਦਾਂ ਇੱਟ ਕੁੱਤੇ ਦਾ ਵੈਰ ਆ ਇਹਨਾਂ ਦਾ।
ਬਾਕੀ ਨਾ ਹੁਣ ਅਸਾਂ ਅੱਜ ਚੱਲੇ ਆ, ਅਸਾਂ ਅਸੀਂ ਕਹਿਣਾ ਸੀ ਤੇ ਚਲੋ ਡੌਗੀ।
ਅਸਾਂ। ਹਾਂ।
अलग कलर।
ਚਲੋ ਬੀਜ ਦੇ ਲਈ ਆਪਾਂ ਲੈ ਜਾਂਦੇ ਆ। ਇਹ ਤੁਹਾਡੇ ਆਪਦੇ ਹੀ ਹੁੰਦੇ ਹਨਾ?
हाँ, ये बीज के लिए रखे हैं हमने।
ਠੀਕ ਹੈ। ਇਹ ਸਾਰੇ ਬੀਜ ਦੇ ਲਈ ਰੱਖੇ ਹੋਏ ਆ ਤੇ ਉਦਾਂ ਬਣਾਉਣ ਵਾਲੇ ਇਹ ਬਣਾ ਵੀ ਸਕਦੇ?
हाँ, बड़े बहुत डालने थे, इसमें कम से कम पचास साठ किलो निकल जाना है।
ਹਾਂ
ये ऐसे थोड़ी काफी निकलता है। साइड है, आपको शायद गाड़ी साइड में लगानी पड़ेगी कहीं, पूछ लेना पार्किंग के लिए गाड़ी कहाँ लगाए, फिर आप चल जाना इधर।
जी। ठीक है, ठीक है। बाजार का नाम क्या है?
बाजार का नाम तो नहीं है उसका, कुछ नहीं
कुछ किसी में बढ़ जाए यार, ਇਹਨਾਂ ਨੂੰ ਕੱਪੜੇ ਕੁਪੜੇ ਵੀ ਦੇ ਦੇਣੇ।
ना ना। आप जाओगे ना एक वहाँ बाईपास।
ਹੂੰ। ਚਲੋ ਜੀ, ਹਮ ਜਾਣੇ ਲ- ਚੱਲੇ ਆ ਘਰੇ ਤੇ ਨਜ਼ਾਰਾ ਤਾਂ ਬਹੁਤ ਆਇਆ ਹਿਮਾਚਲ ਦੀ। ਆਹ ਵੇਖੋ ਜਿਸਕਾ ਸਾਰੇ ਜਾਂਦੇ ਪਏ, ਉਹ ਤੁਰੇ ਜਾਂਦੇ। ਠੀਕ ਹੈ, ਗੱਡੀ ਵਾਲਾ ਸਮਾਨ ਲੋਡ ਕਰਦੇ ਪਏ ਆ। ਤੇ ਇਸ ਤੋਂ ਬਾਅਦ 'ਚ ਨਾ ਸੂਰਿਆ ਬਾਈ ਨੇ ਵਿਦੇਸ਼ ਜਾਣਾ ਸੀਗਾ, ਅਸੀਂ ਵੀ। ਤੇ ਬਾਅਦ ਚੋਂ ਅਸੀਂ ਜਦੋਂ ਆਵਾਂਗੇ ਨਾ, ਚਾਰ ਦਿਨ ਰੁਕਾਂਗੇ ਤੇ ਜੰਗਲ ਦੇ ਵਿੱਚ ਰਾਤ ਰੁਕਾਂਗੇ। ਠੀਕ ਹੈ, ਸੂਰਿਆ ਬਾਈ ਕਹਿੰਦੇ ਜੰਗਲ ਵਿੱਚ ਸਟੇ ਕਰਾਂਗੇ। ਹਾਂ, ਚਲੋ ਜੀ, ਅ, ਅਸੀਂ ਹੁਣ ਜਾ ਰਹੇ ਹਾਂ आगे, जहाँ से अरबी लेनी है।
ਸ਼ਤੀਰਾ। ਏਦਾਂ ਫੜ ਲਾ।
सूर्य भाई कहते अरबी जरूर लेके जाना।
हाँ,
तो हिमाचल की अरबी, हिमाचल का राजमा और पहाड़ी ख- अ, अ, करेले और पुदीना, बहुत ही चीज़ें मतलब अच्छी हैं, बहुत खुशबूदार है, नेचुरल है।
ਨਹੀਂ।
और पंजाब से ज़मीन आसमान का फ़र्क इसलिए है
ਇੱਥੇ ਤਾਂ ਮਜ਼ਾ ਆਉਂਦਾ ਨਾ ਗੱਡੀ ਚਲਾਉਣ ਦਾ।
ਹਾਂ,
क्योंकि यहाँ पे कुदरती है, हर एक चीज़ कुदरती है।
ਹੈ।
ਕੱਦੂ ਵੀ, ਤੂੰਬਾ ਵੀ ਬਣਾਏ ਨੇ।
ਹਾਂ।
कद्दू जो भी है।
ਪਹਾੜੀ ਅਹ, ਕੀ
ਉਹ
और नेक्स्ट टाइम पक्का
ਕਰੇਲੇ।
ਤੇਰਾ ਭਲਾ ਸੀ,
आना, नेक्स्ट टाइम।
ਹਾਂ।
ਮੈਂ ਹਿੰਦੀ ਬੋਲੀ ਜਾਂਦਾ।
ਨਹੀਂ, ਪਕੌੜੇ ਖਾਵਾਂਗੇ ਉਦੋਂ।
हाँ तो
ਪੰਜਾਬੀ ਬੋਲੀ,
ਏਦਾਂ ਹੀ ਹੁੰਦਾ ਵਾ, ਏਦਾਂ ਹੀ ਹੁੰਦਾ।
ਹੁਣ ਹਿੰਦੀ ਬੋਲੋਗੇ ਦਿਹਾੜੀ ਅੱਜ।
ਹਾਂ ਹਾਂ
ਓ
ਇਸੇ ਅੱਖ ਚ।
Bye bye Himachal, bye bye.
ਹਾਂ।
ਹਿਮਾਚਲ
ਹਾਂ ਹਾਂ, ਹੁਣ ਨਹੀਂ ਹਿੰਦੀ
ਕੋਈ
ਬੜਾ ਕਹਿ ਇੱਧਰ।
ਸੌਖੀ ਨਹੀਂ ਸਗੋਂ।
ਚਲੋ ਜੀ, ਆਪਾਂ ਹੁਣ ਜਾ ਰਹੇ ਹਾਂ ਸੀਧਾ ਅਹ, ਉਹ ਲੈਣ ਅਰਬੀ, ਕਹਿੰਦੇ ਅਰਬੀ ਲੈ ਕੇ ਜਾਣਾ। ਤੋ ਚਲੋ ਬਈ, ਮਤਲਬ ਸੁਰੇ ਵੀ ਆਪਾਂ ਇੱਕ ਦਿਨ ਪੂਰਾ ਰੁਕੇ ਹਨਾ, ਮਤਲਬ ਇੱਕ ਦਿਨ ਕੀ ਡੇਢ ਦਿਨ, क्योंकि आज का दिन भी है ही है।
हाँ, आज तो इनको तो अब तो खाया फिर निकल गए।
वाह, लालटेन कितना अच्छा है, बहुत सुंदर है यार।
वैसे तो बहुत लगती केन नहीं थी ना इस बार।
हम्म।
ਅੱਜ ਦੀ ਵਾਪਸੀ ਆ। ਮੰਮੀ, ਖੋਲ ਦੇ ਬਾਰੀ।
वो मिल गया था।
हाँ, ए, पीछे रख दूं?
ਅੱਜ ਦੀ ਵਾਪਸੀ।
सोनी मेरे पीछे रख दूं? पीछे रख देते, पीछे रख देते हैं, पीछे पीछे रख देते हैं।
मैं पहले ही बोल दिया लब को, मैंने कहा ले लो।
अच्छा, एक बार।
थोड़े बहुत पत्ते।
ना ना, कुछ नहीं होता मम्मी, दे दे मम्मी पीछे। हाँ,
आपको ना दोबारा पूछ लेंगे रेसिपी घर पे जाके।
हाँ हाँ।
ਆ ਗਏ ਆ ਘਰੇ, ਠੀਕ ਆ ਜੀ। ਬਹੁਤ ਹੀ ਵਧੀਆ ਮਜ਼ਾ ਆ ਗਿਆ ਹਿਮਾਚਲ ਦੇ ਵਿੱਚ ਤੇ ਯਾਰ ਇਦਾਂ ਦਾ ਮਜ਼ਾ ਨਾ ਕਿਤੇ ਨਹੀਂ ਆਇਆ ਸਾਨੂੰ, ਹਿਮਾਚਲ ਜਿੰਨਾ ਮਜ਼ਾ ਆਇਆ। ਤੇ ਲਾਸਟ ਸੀ ਇਹ ਵਲੌਗ ਸਾਡਾ, ਤੇ ਹੁਣ ਕੱਲ ਤੋਂ ਨੈਚੁਰਲੀ ਵਲੌਗ ਵੇਖਦੇ ਆ ਕੀ ਕਰਨਾ। ਤੇ ਕੁਝ ਚੀਜ਼ਾਂ ਨਾ ਆਪਾਂ ਵਲੌਗ ਵਿੱਚ ਨਹੀਂ ਲਈਦੀਆਂ, ਕਮ ਜਿਵੇਂ ਲਾ ਲਓ ਕੋਈ ਚੀਜ਼ ਕਵਰਾਂ, ਜਿਵੇਂ ਉਹਨਾਂ ਨੇ ਆਪਾਂ ਨੂੰ ਆਉਣ ਲੱਗਿਆ ਬਹੁਤ ਕੁਝ ਦਿੱਤਾ ਹਨਾ, ਤੇ ਆਪਾਂ ਵੀ ਵਧੀਆ ਉਹਨਾਂ ਨੂੰ ਖੁਸ਼ ਕੀਤਾ। ਕੁਝ ਚੀਜ਼ਾਂ ਆਪਾਂ ਆਖੋ ਦੀ ਨਹੀਂ ਰਿਕਾਰਡ ਕਰਦੇ, ਤੇ ਇਹ ਮੈਂ ਤਾਂ ਪਾਉਣੀ ਚਾਹੁੰਦਾ ਕਿ ਕਿਸੇ ਨੂੰ ਜਿਵੇਂ ਕੋਈ ਕਮੈਂਟ ਕਰ ਦਿੰਦਾ ਨਾ ਕਿ ਉਵੇਂ ਹੀ ਆ ਗਏ, ਤੁਸੀਂ ਕੁਝ ਦੇ ਕੇ ਆਉਣੇ ਚਾਹੀਦੇ ਸੀ, ਤਾਂ ਕਰਕੇ ਉਹ ਵੀਡੀਓ ਨਹੀਂ ਬਣਾਈ ਦੀ ਆਪਾਂ। ਵੈਸੇ ਉਹਨਾਂ ਨੂੰ ਵੀ ਆਪਾਂ ਵਧੀਆ ਹੀ ਕੀਤਾ, ਖੁਸ਼ ਹੀ ਕੀਤਾ, ਠੀਕ ਹੈ। ਇਹ ਉਹਨਾਂ ਲਈ ਆ ਜਿਨ੍ਹਾਂ ਨੂੰ ਕਈ ਵਾਰੀ ਲੱਗਦਾ ਨਾ ਕਿ ਯਾਰ ਉੱਦਾਂ ਹੀ ਲਵਪ੍ਰੀਤ ਤੁਸੀਂ ਉੱਦਾਂ ਹੀ ਆ ਗਏ ਹਨਾ, ਕੁਝ ਦੇ ਕੇ ਆਉਣਾ ਚਾਹੀਦਾ ਸੀ। ਇੰਨਾ ਦੱਸਣਾ ਸੀਗਾ ਬਸ, ਵੀਡੀਓ ਹੀ ਨਹੀਂ ਬਣਾਈ ਦੀ, ਠੀਕ ਆ। ਸਾਰਾ ਕੁਝ ਵਧੀਆ ਬਾਕੀ। ਓਕੇ ਜੀ, ਮਿਲਦੇ ਆ ਤੁਹਾਨੂੰ ਕੱਲ੍ਹ ਨੂੰ, ਬਾਏ ਬਾਏ।